ਸੰਗਰੂਰ 'ਚ ਅੱਜ ਮੈਂ ਆਪ ਦੀ ਦਿਲ ਦੀ ਗੱਲ ਕਹਿਣ ਲੱਗਿਆ, ਪੰਜਾਬ ਦੀ ਵਿਧਾਨ ਸਭਾ 'ਚ ਤੇ ਪੰਜਾਬ 'ਚ ਸਭ ਤੋਂ ਤਜਰਬੇਕਾਰ, ਪੰਜਾਬ ਦੇ ਮੁੱਦਿਆਂ ਨੂੰ ਡੂੰਘਾਈ ਤੱਕ ਸਮਝਣਾ ਤੇ ਪੰਜਾਬ ਦੇ ਮੁੱਦਿਆਂ ਨੂੰ, ਗਰੀਬਾਂ ਦੇ, ਕਿਸਾਨਾਂ ਦੇ, ਨੌਜਵਾਨਾਂ ਦੇ, ਇੰਡਸਟਰੀ ਦੇ ਮੁੱਦਿਆਂ ਨੂੰ ਸਭ ਤੋਂ ਵਧੀਆ ਤਰੀਕੇ ਨਾਲ ਵਿਧਾਨ ਸਭਾ 'ਚ ਕੋਈ ਉਭਾਰਦਾ ਤੇ ਸਰਦਾਰ ਪਰਮਿੰਦਰ ਸਿੰਘ ਜੀ ਢੀਂਡਸਾ ਸਾਹਿਬ ਨੂੰ। ਮੈਂ ਸਮਝਦਾ ਕਿ ਕੋਈ ਜੇ ਫੈਸਲਾ ਕਰਨਗੇ, ਪਾਰਟੀ ਨੇ ਕਰਨਾ, ਇਹਨਾਂ ਨੇ ਕਰਨਾ, ਖੁਸ਼ਕਿਸਮਤੀ ਹੋਊਗੀ ਕਿ ਫੇਰ ਇਹ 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 ਸ਼ਹਿਰ ਦੀ, ਮੈਂ ਸਮਝਦਾ ਜਦੋਂ ਚੰਗੇ ਤਜਰਬੇਕਾਰ ਵਾਲਾ ਬੰਦਾ ਚਲੇ ਜਾਵੇ ਤੇ ਫਾਇਦਾ ਸ਼ਹਿਰ ਨੂੰ ਪਹੁੰਚਦਾ। ਬਾਕੀ ਤਾਂ ਲਾਲ ਪਰੀ ਵਾਲਾ ਗਿਆ ਹੀ ਆ, ਉਹਨੇ ਕੀ ਕਰਕੇ ਦਿੱਤਾ?
ਹੁਣ ਇਹਨੂੰ ਐਲਾਨ
ਸੁਖਬੀਰ ਬਾਦਲ ਜੀ ਫਿਰੋਜ਼ਪੁਰ ਤੋਂ ਲੜਨਗੇ, ਬਾਦਲ ਸਾਹਿਬ ਫਿਰੋਜ਼ਪੁਰ ਸੀਟ ਤੋਂ ਲੜਨਗੇ, ਬੜੀ ਚਰਚਾ ਹੈ ਉਹਨਾਂ ਦੀ।
ਹਾਂਜੀ, ਮੈਂ ਤਾਂ ਆਪ ਦਾ ਨਹੀਂ ਪਤਾ ਬਾਦਲ ਸਾਹਿਬ ਦਾ ਕੀ ਜਗ੍ਹਾ, ਉਹ ਤਾਂ ਪਾਰਟੀ ਨੇ ਫੈਸਲਾ ਕਰਨਾ, ਉਹਨਾਂ ਦੇ ਬਾਰੇ ਮੈਂ ਕੀ ਦੱਸ ਸਕਦਾ ਜੀ।
ਨਵਜੋਤ ਸਿੱਧੂ ਕਾਫੀ ਟਾਈਮ ਤੋਂ ਗਾਇਬ ਹੈ ਜੀ, ਕੀ ਲੱਗਦਾ ਵੀ congress ਤੋਂ ਨਵਜੋਤ ਸਿੱਧੂ congress ਵਿੱਚ ਵੀ ਨਹੀਂ ਪਟੀ?
ਹਾਂਜੀ, ਇਹ ਤਾਂ ਜੀ ਉਹਨੂੰ ਪੁੱਛੋ, ਸਵਾਲ ਹੀ ਆਪਦੇ ਸਵਾਲ ਹੀ ਆਪ ਜ਼ਿੰਮੇਵਾਰ ਆ, ਮੈਂ ਦੱਸੋ ਕੀ। ਤੁਸੀਂ ਤਾਂ ਪੁੱਛਦੇ ਜੇ ਮੈਂ ਉਹਦਾ ਡਾਕਟਰ ਲੱਗਿਆ।
ਇਹ ਹੁਣ ਢੀਂਡਸਾ ਸਾਹਿਬ ਦਾ ਇਸ਼ਾਰਾ ਸਮਝੀਏ ਕਿ ਐਲਾਨ ਹੈ ਜੀ?
ਹਾਂਜੀ, ਉਹ ਜੀ ਕੋਈ ਐਲਾਨ ਨਹੀਂ ਜੀ।
ਢੀਂਡਸਾ ਸਾਹਿਬ ਵਾਲਾ ਐਲਾਨ ਸਮਝੀਏ ਕਿ ਇਸ਼ਾਰਾ?
ਤੁਸੀਂ ਮੈਨੂੰ ਸਵਾਲ ਕੀਤਾ ਇੱਕ ਬੰਦੇ ਨੇ ਤੁਹਾਡੇ ਸਪੈਸੀਫਿਕ ਪੁੱਛ ਕੇ ਪਰਮਿੰਦਰ ਜੀ ਬਾਰੇ, ਮੈਂ ਤਾਂ ਕਹਿੰਦਾ ਖੁਸ਼ਕਿਸਮਤੀ ਹੋਊ, ਬਾਕੀ ਤਾਂ ਪਾਰਟੀ ਦਾ ਫੈਸਲਾ। ਮੈਂ ਤਾਂ ਉਹਨਾਂ ਦੀ ਕਾਰਗੁਜ਼ਾਰੀ ਉੱਤੇ, ਫਾਈਵ ਟਾਈਮ ਐਮਐਲਏ, ਕਾਰਗੁਜ਼ਾਰੀ, ਉਹਨਾਂ ਦਾ ਤਜਰਬਾ, ਉਹਨਾਂ ਦੀ ਜੋ ਦੇਣ ਹੋਊਗੀ ਇਸ ਇਲਾਕੇ ਨੂੰ ਬਹੁਤ ਵੱਡੀ ਹੋਊਗੀ। ਬਾਕੀ ਫੈਸਲਾ ਪਾਰਟੀ ਦਾ, ਮੇਰਾ ਤਾਂ ਹੈ ਨਹੀਂ।
ਆਉਣ ਵਾਲੀ ਲੋਕ ਸਭਾ ਚੋਣਾਂ ਦੇ ਵਿੱਚ ਯੂਥ ਦੀ ਕੀ ਭੂਮਿਕਾ ਹੋਊਗੀ?
ਤੁਸੀਂ ਯੂਥ ਦੇ ਇੰਚਾਰਜ ਹੋ ਜੀ, You are youth incharge. ਹਜੇ ਤੱਕ ਦੋ ਸੀਟਾਂ ਅਨਾਉਂਸ ਹੋਈਆਂ ਨੇ ਸਰ, ਦਸ ਗਿਆਰਾਂ ਸੀਟਾਂ ਰਹਿੰਦੀਆਂ ਨੇ। ਕੁਝ ਯੂਥ ਦੇ ਚਿਹਰੇ ਆਉਣ ਦੀ ਸੰਭਾਵਨਾ ਹੈਗੀ ਹੈ ਜੀ?
ਬਿਲਕੁਲ ਆਉਣਗੇ ਜੀ, ਬਿਲਕੁਲ ਆਉਣਗੇ। ਜਿਹੜਾ ਵੀ ਕੋਈ ਨੌਜਵਾਨ ਪਾਰਟੀ ਨੇ ਮਹਿਸੂਸ ਕੀਤਾ ਕਿ ਉਸ ਏਰੀਏ ਦੀ ਆਵਾਜ਼ ਹੋਊਗੀ, ਏਰੀਏ ਦੀ ਪੁਕਾਰ ਹੋਊਗੀ ਤੇ ਤਜਰਬਾ ਹੈ, ਉਹ he can lead from the front, he can contribute.
ਕੁਝ ਅਪਲਾਈ ਕਰਿਆ ਯੂਥ ਲੀਡਰਸ ਨੇ, ਤੁਹਾਡੀ ਨੌਲੇਜ ਹੋਵੇ?
ਨਹੀਂ ਕੀਤੇ ਹੋਏ ਆ ਜੀ, ਕਈ ਥਾਵਾਂ ਤੇ ਚਰਚਾ ਚੱਲ ਰਹੀ ਹੈ, ਬੜੀ ਛੇਤੀ ਇਹਦਾ ਫੈਸਲਾ ਹੋਣਾ ਨਾ, ਬਾਹਲੀ ਲੰਮੀ ਚੌੜੀ ਵੇਟ ਨਹੀਂ। ਹਾਂਜੀ, ਸਤਿਕਾਰਯੋਗ ਨੇ ਜੀ, ਬਜ਼ੁਰਗਾਂ ਬਗੈਰ ਕਿਸੇ ਦੀ ਗੱਡੀ ਚੱਲਦੀ ਹੈ, ਉਹਨਾਂ ਦੀ ਅਰਦਾਸਾਂ, ਬੇਨਤੀਆਂ, ਬਖਸ਼ਿਸ਼ਾਂ ਨਾਲ, ਆਸ਼ੀਰਵਾਦ ਨਾਲ ਗੱਡੀ ਚੱਲ ਰਹੀ ਹੈ, ਵਧੀਆ ਹਿੰਮਤ ਨੌਜਵਾਨ ਦੀ ਹੈ।
ਬਜ਼ੁਰਗਾਂ ਦੀ ਟਿਕਟਾਂ ਕੱਟੀਆਂ ਜੀ। ਚੱਲੀ ਜੀ ਅਕਾਲੀ
ਹੁਣ ਤੁਹਾਡੇ ਵੀ ਬਜ਼ੁਰਗ ਤੁਹਾਡੇ ਲਈ ਭਲਾ ਹੀ ਮੰਗਦੇ ਨੇ, ਅਰਦਾਸ ਤਾਂ ਉਹਨਾਂ ਦੀ ਹੈ, ਹਿੰਮਤ ਤੁਹਾਡੀ ਹੈ।
ਤੁਸੀਂ ਕਹਿ ਰਹੇ ਹੋ ਤੁਸੀਂ ਕਹਿ ਰਹੇ ਹੋ ਕਿ bhagwant maan ਨੂੰ ਸੀਰੀਅਸ ਨਹੀਂ ਲੈਣਾ ਚਾਹੀਦਾ ਹੈਗਾ, ਪਰ bhagwant maan ਕਹਿ ਰਹੇ ਆ ਸੁਖਬੀਰ ਸਿੰਘ ਬਾਦਲ ਜਾਂ akali dal ਦੇ ਕਿਸੇ ਲੀਡਰ ਉਹਨਾਂ ਨੂੰ ਸੀਰੀਅਸ ਨਹੀਂ, ਉਹ ਮਾਨਸਿਕ ਸੰਤੁਲਨ।
ਦੇਖੋ ਜੀ, ਕਿੰਨੀ ਵੱਡੀ ਦੇਣ ਕੇਜਰੀਵਾਲ ਸਾਹਿਬ ਇੱਥੇ ਸੰਗਰੂਰ ਬਰਨਾਲੇ ਆਏ, ਦੇ ਕੇ ਗਏ। ਕਹਿੰਦੇ ਜੀ bhagwant maan ਜੀ ਨੇ ਸ਼ਰਾਬ ਛੱਡ, ਦੱਸੋ ਕਿੱਡਾ ਵੱਡਾ ਪੈਕੇਜ ਸੰਗਰੂਰ ਨੂੰ ਦੇ ਕੇ। ਹੁਣ ਤੁਸੀਂ ਇਸ ਗੱਲਾਂ ਨੂੰ ਸੀਰੀਅਸਲੀ ਲਓਗੇ ਕਿ ਨਾਨ ਸੀਰੀਅਸਲੀ ਲਓਗੇ? ਜਿਹਦੇ ਬਾਰੇ ਪਾਰਲੀਮੈਂਟ 'ਚ ਉਹਨਾਂ ਦੇ ਸਾਥੀ ਐਮਪੀ ਖਾਲਸਾ ਜੀ, ਗਾਂਧੀ ਜੀ ਇਹ ਸ਼ਿਕਾਇਤ ਕਰਦੇ ਨੇ ਕਿ ਅਸੀਂ ਭਾਈ ਇਹਦੇ ਨਾਲ ਬਹਿਣਾ ਨਹੀਂ, ਇਹ ਲੀਟਰ ਲਾਲ ਪਰੀ ਪੀ ਕੇ ਆਉਂਦਾ, ਤਾਂ ਫਿਰ ਮੈਂ ਕਿ ਮੈਂ ਕੀ ਕਵਾਂ ਜੀ?
ਚੌਕੀ ਹੈ ਨਹੀਂ akali dal ਦੀ, ਚੌਕੀ ਹੈ ਨਹੀਂ ਗਾ ਜੀ ਸੰਗਰੂਰ ਦੇ ਵਿੱਚ, ਸੰਗਰੂਰ ਦੇ ਵਿੱਚ akali dal ਦੀ ਚੌਕੀ।
ਹੈ ਜੀ, ਹੈ ਜੀ, ਤੁਸੀਂ ਸਮਝਦੇ ਹੋ ਜੀ ਕਿ ਉਹ ਜਿਹਨੂੰ ਜੇ ਸਕੂਟਰ ਵੀ ਕੋਈ ਚਲਾਵੇ ਨਾ ਗੱਡੀ 'ਚ ਵੀ, ਉਹ ਬਾਹਰ ਲਿਖਿਆ ਹੁੰਦਾ don't drink and drive, ਤੇ ਜਿਹਨੇ ਤਾਂ ਜਾ ਕੇ ਸੰਗਰੂਰ ਦੀ ਆਵਾਜ਼ ਉਠਾਉਣੀ ਹੈ ਉਹਦੇ ਲਈ ਤਾਂ ਮੈਂ ਸਮਝਦਾ ਤੁਸੀਂ ਆਪ ਬੜੇ ਚਿੰਤਿਤ ਹੋਵੋਗੇ।
ਟਕਸਾਲੀ ਅਕਾਲੀ ਖਡੂਰ ਸਾਹਿਬ ਨੇ ਵੀ ਟਿਕਟ ਵਾਪਸ ਲੈ ਰਹੇ ਨੇ, sukhpal khaira ਦੇ ਹੱਕ ਦੇ ਵਿੱਚ ਬੈਠੇ ਨੇ ਜੀ ਟਕਸਾਲੀ।
ਹਾਂਜੀ, ਉਹ ਜੀ ਇਹਨਾਂ ਦਾ ਸਭ ਫੈਸਲਾ ਕਰਨਾ congress ਭਵਨ ਨੇ, ਇਹ ਤਾਂ ਐਵੇਂ ਇਹ ਸਪੋਕਸਪਰਸਨ ਨੇ congress ਦੇ ਸਾਰੇ। ਕਿਤੇ ਆਪ ਤਾਂ ਲੜਦੇ ਨਹੀਂ, ਆਪ ਤਾਂ ਮੈਦਾਨ ਛੱਡ ਕੇ ਭੱਜ ਗਏ ਡਰਦੇ ਮਾਰੇ, ਤੇ ਜਿਹੜਾ ਆਪ ਨਹੀਂ ਲੜ ਕੇ ਰਾਜੀ ਉਹਨੇ ਕੀ ਕਰਨਾ? ਇਸ ਲਈ ਉਹਨਾਂ ਨੂੰ ਮੁਬਾਰਕ ਹੈ ਜੀ ਜਿਹਨੂੰ ਮਰਜ਼ੀ
ਅਕਾਲੀ ਭਾਜਪਾ ਦਾ ਕਿਹਦਾ ਮੁਕਾਬਲਾ ਰਹੂਗਾ ਜੀ?
ਸਰ, ਅੱਜ ਵਾਲੀ ਰੈਲੀ ਦਾ ਬੇਸਿਕਲੀ
ਹੈ।
ਅਕਾਲੀ ਭਾਜਪਾ ਦਾ ਕਿਹਦਾ
ਅੱਜ ਦੀ ਰੈਲੀ ਦਾ
ਤੁਹਾਡੀ ਕਿਰਪਾ ਰਹੀ ਸਾਰਿਆਂ ਦੀ ਤੇ ਚੜ੍ਹਦੀ ਕਲਾ ਹੋ ਜੋ, ਮੁਕਾਬਲੇ ਦਾ ਫਿਕਰ ਹੀ ਛੱਡ।
ਮਜੀਠੀਆ ਸਾਹਿਬ ਜੀ, ਅੱਜ ਦੀ ਰੈਲੀ ਦਾ ਮੁੱਖ ਮੁੱਦਾ ਦੱਸੋ ਅੱਜ।
ਅੱਜ ਵਾਲੀ ਰੈਲੀ ਦਾ ਕੀ ਪਰਪਸ ਹੈ ਬੇਸਿਕਲੀ?
ਤੁਸੀਂ ਕਾਹਲੀ ਨਾ ਕਰੋ, ਹੁਣ ਸਟੇਜ ਤੇ ਚੜ੍ਹ ਕੇ ਮੁੱਖ ਮੁੱਦਾ।
ਬਸ ਠੀਕ ਹੈ ਜੀ।
Thank you.